ਜਦੋਂ ਰੱਬ ਦੁਨੀਆ ਸਾਜ ਰਿਹਾ ਸੀ, ਰੱਬ ਨੇ ਸਾਰੀਆਂ ਚੀਜ਼ਾਂ ਬਣਾਈਆਂ, ਪਸ਼ੂ ਬਣਾਏ, ਪੰਛੀ ਬਣਾਏ, ਪਰਬਤ, ਨਦੀਆਂ, ਦਰਖਤ, ਹੈਨਾ, ਹਰ ਇੱਕ ਚੀਜ਼ ਬਣਾਈ। ਹੁਣ ਰੱਬ ਨੇ ਮਨੁੱਖ ਵੀ ਬਣਾਇਆ। ਸਾਰਾ ਕੁਝ ਬਣਾਉਣ ਤੋਂ ਬਾਅਦ ਰੱਬ ਨੇ ਇੱਕ ਗਧਾ ਬਣਾਇਆ। ਹੁਣ ਜਦ ਰੱਬ ਨੇ ਗਧਾ ਬਣਾਇਆ, ਗਧਾ ਰੱਬ ਨੂੰ ਇੰਨਾ ਸੋਹਣਾ ਲੱਗਿਆ, ਇੰਨਾ ਸ਼ਰੀਫ, ਸਾਊ, ਰੱਬ ਦਾ ਦਿਲ ਨਹੀਂ ਕੀਤਾ ਵੀ ਇਹਨੂੰ ਮੈਂ ਧਰਤੀ ਤੇ ਭੇਜਾਂ। ਫਿਰ ਉਹਨੂੰ ਆਪਣੇ ਕੋਲ ਹੀ ਰੱਖ ਲਿਆ। ਲਓ ਜੀ, ਹੁਣ ਜਦੋਂ ਸਾਰੀ ਸ੍ਰਿਸ਼ਟੀ ਸਾਜ ਲਈ, ਹੁਣ ਰੱਬ ਜਿਹੜੇ ਦੁਨੀਆ ਨੂੰ ਕਾਇਦੇ ਕਾਨੂੰਨ ਦੱਸਣੇ ਸੀਗੇ ਵੀ ਕਿੱਦਾਂ ਰਹਿਣਾ, ਕਿਵੇਂ ਰਹਿਣਾ ਚਾਹੀਦਾ, ਕੀ ਕਰਨਾ, ਵੀ ਜੇ ਕੋਈ ਗਲਤ ਕੰਮ ਕਰਦਾ ਤਾਂ ਉਹਦੀ ਕੀ ਸਜ਼ਾ ਦੇਣੀ ਆ। ਹੁਣ ਜਦੋਂ ਰੱਬ ਕਾਇਦੇ ਕਾਨੂੰਨ ਬਣਾ ਰਿਹਾ ਤਾਂ ਉਹ ਗਧਾ ਰੱਬ ਦੇ ਕੋਲ ਬੈਠਾ ਦੇਖੀ ਜਾਂਦਾ। ਉਹਨੂੰ ਕਈ ਦਿਨ ਹੋ ਜਾਂਦੇ ਨੇ ਰੱਬ ਕੋਲ ਰਹਿੰਦੇ ਨੂੰ, ਤੇ ਗਧਾ ਹੁਣ ਰੱਬ ਨਾਲ ਚੰਗੀ ਮਿੱਤਰਤਾ ਪਾਈ ਬੈਠਾ। ਉਹ ਦੇਖੀ ਜਾਂਦਾ ਤੇ ਨਾਲੇ ਰੱਬ ਨੂੰ ਪੁੱਛੀ ਜਾਂਦਾ ਕਿ ਰੱਬ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਅੱਗੋਂ ਰੱਬ ਦੱਸੀ ਜਾਂਦਾ ਵੀ ਬਈ ਮੈਂ ਹੁਣ ਇਹ ਮਨੁੱਖਾਂ ਲਈ ਕਾਨੂੰਨ ਬਣਾ ਰਿਹਾ ਵੀ ਉਹਨਾਂ ਨੂੰ ਕਿੱਦਾਂ ਰਹਿਣਾ ਚਾਹੀਦਾ, ਕੀ ਕਰਨਾ, ਕੀ ਨਹੀਂ। ਹੁਣ ਗਧਾ ਸਾਰਾ ਕੁਝ ਦੇਖੀ ਜਾਂਦਾ ਵੀ ਕਿੱਦਾਂ ਕਾਨੂੰਨ ਤਿਆਰ ਹੋ ਰਹੇ ਨੇ। ਹੁਣ ਰੱਬ ਪੱਤਿਆਂ ਤੇ ਲਿਖੀ ਜਾਂਦਾ ਤੇ ਰੱਖੀ ਜਾਂਦਾ, ਲਿਖੀ ਜਾਂਦਾ, ਰੱਖੀ ਜਾਂਦਾ। ਹੁਣ ਜਦੋਂ ਸਾਰੇ ਕਾਇਦੇ ਕਾਨੂੰਨ ਬਣ ਗਏ ਤਾਂ ਰੱਬ ਨੇ ਉਹਨਾਂ ਪੱਤਿਆਂ ਦੀ ਇੱਕ ਕਿਤਾਬ ਬਣਾ ਕੇ ਉਹਨੂੰ ਸਾਈਡ ਤੇ ਰੱਖਤਾ। ਰੱਬ ਹੁਣ ਇੰਨਾ ਥੱਕ ਗਿਆ ਕਾਨੂੰਨ ਬਣਾ ਬਣਾ ਕੇ, ਉਹਨੇ ਕਿਹਾ ਵੀ ਚੱਲ ਹੁਣ ਮੈਂ ਥੋੜੀ ਜਿਹੀ ਰੈਸਟ ਕਰ ਲਾਂ। ਹੁਣ ਇੱਕ ਪਾਸੇ ਸੌਂ ਗਿਆ। ਗਧਾ ਸਾਰਾ ਕੁਝ ਦੇਖੀ ਗਿਆ ਵੀ ਹੁਣ ਰੱਬ ਤਾਂ ਸੌਂ ਗਿਆ, ਆਰਾਮ ਕਰਨ ਲੱਗਿਆ। ਉਹਨੇ ਸੋਚਿਆ ਵੀ ਆਹ ਕਾਇਦੇ ਕਾਨੂੰਨ ਸਾਰੇ ਜਿਹੜੇ ਬਣੇ ਨੇ, ਜੇ ਕਿਤੇ ਮੈਂ ਇਹਨੂੰ ਖਾ ਜਾਵਾਂ, ਮੈਂ ਇਹਨਾਂ ਨੂੰ ਚਰ ਲਾਂ ਆਹ ਸਾਰੇ ਪੱਤਿਆਂ ਨੂੰ, ਇਹ ਸਾਰਾ ਸਿਸਟਮ ਤਾਂ ਜਿਹੜਾ ਹੈਗਾ, ਇਹ ਸਾਰਾ ਗਿਆਨ ਇਹ ਤਾਂ ਮੇਰੇ ਅੰਦਰ ਚਲਿਆ ਜਾਊ। ਗਧੇ ਨੇ ਰੱਬ ਤੋਂ ਅੱਖ ਜੀ ਬਚਾ ਕੇ ਸਾਰੇ ਪੱਤੇ ਖਾ ਲਏ, ਚਰ ਗਿਆ ਉਹਨਾਂ ਨੂੰ ਜੀ। ਹੁਣ ਸਾਰੇ ਪੱਤੇ ਖਾਣ ਤੋਂ ਬਾਅਦ ਗਧਾ ਬੜਾ ਮੁਸਕਰਾਉਂਦਾ, ਆਪਣੇ ਆਪ 'ਚ ਕਹਿੰਦਾ ਹੁਣ ਤਾਂ ਮੈਂ ਵਿਦਵਾਨ ਬਣ ਗਿਆ, ਹੁਣ ਤਾਂ ਮੈਂ ਧਰਤੀ ਤੇ ਜਾ ਕੇ ਹੁਕਮ ਚਲਾਉਂਗਾ। ਜੇ ਰੱਬ ਕਿਤੇ ਹੁਣ ਮੈਨੂੰ ਧਰਤੀ ਤੇ ਭੇਜ ਦੇ, ਮੈਂ ਤਾਂ ਲੋਕਾਂ ਤੇ ਰਾਜ ਕਰੂੰ, ਜਿਵੇਂ ਮੈਂ ਬੰਦਿਆਂ ਨੂੰ ਕਹੂੰ ਉਹਨਾਂ ਨੂੰ ਮੰਨਣੀ ਪਊ, ਕਿਉਂਕਿ ਸਾਰੇ ਕਾਇਦੇ ਕਾਨੂੰਨ ਰੱਬ ਦੇ ਬਣਾਏ ਤਾਂ ਮੇਰੇ ਅੰਦਰ ਚਲੇ ਗਏ। ਮੈਂ ਤਾਂ ਹੁਣ ਰਾਜਾ ਬਣ ਕੇ ਰਹੂੰਗਾ ਤੇ ਲੋਕਾਂ ਨੂੰ ਮੂਰਖ ਬਣਾਉਂਗਾ। ਲਓ ਜੀ, ਹੁਣ ਰੱਬ ਨੂੰ ਜਾਗ ਆ ਜਾਂਦੀ ਆ। ਜਦੋਂ ਰੱਬ ਉੱਠ ਕੇ ਦੇਖਦਾ, ਆਸੇ-ਪਾਸੇ ਦੇਖਦਾ, ਉਹਨੂੰ ਕਿਤੇ ਆਪਣੇ ਕਾਇਦੇ ਕਾਨੂੰਨਾਂ ਵਾਲੀ ਜਿਹੜੀ ਕਿਤਾਬ ਹੈ ਪੱਤਿਆਂ ਦੀ ਨਜ਼ਰ ਨਹੀਂ ਆਈ। ਤੇ ਉਹ ਗਧੇ ਨੂੰ ਪੁੱਛਦਾ ਵੀ ਇੱਥੇ ਕੌਣ ਆਇਆ ਸੀ? ਗਧਾ ਕਹਿੰਦਾ ਜੀ ਇੱਥੇ ਤਾਂ ਕੋਈ ਵੀ ਨਹੀਂ ਆਇਆ। ਕਹਿੰਦਾ ਫਿਰ ਮੇਰੇ ਕਾਇਦੇ ਕਾਨੂੰਨਾਂ ਵਾਲੀ ਕਿਤਾਬ ਕਿੱਥੇ ਗਈ? ਕਹਿੰਦਾ ਤੁਸੀਂ ਫਿਕਰ ਨਾ ਕਰੋ ਜੀ, ਉਹ ਤਾਂ ਮੇਰੇ ਅੰਦਰ ਚਲੀ ਗਈ, ਉਹ ਤਾਂ ਮੈਂ ਸਾਰੀ ਚਰਤੀ, ਉਹ ਸਾਰਾ ਗਿਆਨ ਮੇਰੇ ਅੰਦਰ ਚਲਾ ਗਿਆ। ਰੱਬ ਨੂੰ ਥੋੜਾ ਜਿਹਾ ਗੁੱਸਾ ਆਇਆ। ਰੱਬ ਕਹਿੰਦਾ ਵੀ ਉਹ ਕਾਇਦੇ ਕਾਨੂੰਨ ਤਾਂ ਮੈਂ ਦੁਨੀਆ ਵਾਸਤੇ ਧਰਤੀ ਤੇ ਭੇਜਣੇ ਸੀ। ਗਧਾ ਕਹਿੰਦਾ ਤੁਸੀਂ ਫਿਕਰ ਨਾ ਕਰੋ ਜੀ ਰੱਬ ਜੀ, ਤੁਸੀਂ ਐਂ ਕਰੋ, ਤੁਸੀਂ ਮੈਨੂੰ ਹੀ ਧਰਤੀ ਤੇ ਭੇਜ ਦਿਓ, ਮੈਂ ਆਪੇ ਜਾ ਕੇ ਉਹਨਾਂ ਨੂੰ ਕਾਇਦੇ ਕਾਨੂੰਨ ਸਿਖਾ ਦੂੰਗਾ।
ਰੱਬ ਹੁਣ ਉਸ ਤੋਂ ਨਾਰਾਜ਼ ਸੀ, ਉਸ ਤੋਂ ਗੁੱਸੇ ਹੁੰਦਾ ਤੇ ਉਹਨੂੰ ਕਹਿੰਦਾ, ਠੀਕ ਹੈ, ਜਾ ਤੂੰ ਧਰਤੀ ਤੇ ਚਲਾ ਜਾ। ਹੁਣ ਗਧਾ ਹੈ ਜਿਹੜਾ ਬੜਾ ਖੁਸ਼ ਹੁੰਦਾ ਵੀ ਹੁਣ ਤਾਂ ਮੈਂ ਧਰਤੀ ਤੇ ਜਾ ਕੇ ਰਾਜ ਕਰੂੰਗਾ, ਕਿਉਂਕਿ ਸਾਰਾ ਗਿਆਨ ਤਾਂ ਮੇਰੇ ਅੰਦਰ ਆ, ਸਾਰੇ ਕਾਇਦੇ ਕਾਨੂੰਨ ਤਾਂ ਮਨੁੱਖਾਂ ਦੇ ਮੈਨੂੰ ਪਤਾ, ਮੈਂ ਤਾਂ ਜਾ ਕੇ ਉੱਥੇ ਰਾਜ ਕਰੂੰ। ਚਲੋ ਜੀ, ਜਦੋਂ ਹੁਣ ਧਰਤੀ ਤੇ ਆ ਗਿਆ, ਹੁਣ ਗਧਾ ਥਾਂ ਥਾਂ ਕੱਲੇ ਕੱਲੇ ਨੂੰ ਹਿਣਕ ਹਿਣਕ ਕੇ ਕਹਿੰਦਾ ਵੀ ਸਾਰਾ ਗਿਆਨ ਮੇਰੇ ਅੰਦਰ ਆ, ਮੇਰੇ ਅੰਦਰ ਕਾਨੂੰਨ ਨੇ, ਤੁਹਾਨੂੰ ਇੱਦਾਂ ਕਰਨਾ ਚਾਹੀਦਾ, ਤੁਹਾਨੂੰ ਇੱਦਾਂ ਕਰਨਾ ਚਾਹੀਦਾ। ਹੁਣ ਲੋਕਾਂ ਨੂੰ ਨਾ ਤਾਂ ਉਹਦੀ ਭਾਸ਼ਾ ਸਮਝ ਆਉਂਦੀ ਆ, ਨਾ ਉਹਦੀ ਗੱਲਬਾਤ ਸਮਝ ਆਉਂਦੀ ਆ। ਉਹ ਜਿੱਥੇ ਖੜ ਕੇ ਜਿਹੜੇ ਬੰਦੇ ਦੇ ਸਾਹਮਣੇ ਹਿਣਕਣ ਦੀ ਕੋਸ਼ਿਸ਼ ਕਰਦਾ, ਉਹੀ ਉਹਦੇ ਜੁੱਤੀਆਂ ਲਾਉਂਦਾ, ਉੱਥੋਂ ਹੀ ਉਹਨੂੰ ਡੰਡੇ ਪੈਂਦੇ ਨੇ, ਅੱਗੇ ਧੱਕ ਦਿੰਦਾ ਅਗਲਾ। ਤੇ ਗਧੇ ਨਾਲ ਐਂ ਹੋਣ ਲੱਗ ਗਿਆ, ਜਿੱਥੇ ਵੀ ਗਧਾ ਖੜ ਕੇ ਹੁਣ ਹਿਣਕਣ ਲੱਗਦਾ, ਕਿਸੇ ਨੂੰ ਕਾਇਦੇ ਕਾਨੂੰਨ ਸਮਝਾਉਣ ਲੱਗਦਾ, ਉਹੀ ਹੁਣ ਡੰਡੇ ਮਾਰਦਾ, ਅੱਗੇ ਕਰ ਦਿੰਦਾ। ਲੈ ਵੀ ਹੁਣ ਗਧਾ ਤਾਂ ਬਹੁਤ ਦੁਖੀ ਹੋ ਗਿਆ। ਦੁਖੀ ਹੋ ਕੇ ਹੁਣ ਜਦ ਕੋਈ ਬੱਸ ਨਹੀਂ ਚੱਲੀ ਉਹਦੀ, ਕਿਸੇ ਨੇ ਸੁਣੀ ਨਹੀਂ, ਉਹ ਤਾਹਾਂ ਨੂੰ ਮੂੰਹ ਚੱਕ ਕੇ ਹੁਣ ਰੱਬ ਨੂੰ ਹਿਣਕ ਹਿਣਕ ਕੇ ਆਹੀ ਕਹਿੰਦਾ ਵੀ ਮੈਨੂੰ ਵਾਪਸ ਉੱਪਰ ਲੈ ਜਾਓ, ਮੈਨੂੰ ਵਾਪਸ ਉੱਪਰ ਬੁਲਾ ਲਾ। ਪਰ ਹੁਣ ਤਾਂ ਉਹਦੀ ਰੱਬ ਵੀ ਨਹੀਂ ਸੁਣਦਾ। ਸੋ ਗਧੇ ਦੀ ਹਾਲਤ ਹੈ ਜਿਹੜੀ ਬੜੀ ਮਾੜੀ ਹੋ ਗਈ। ਹੁਣ ਉਹ ਹਿਣਕੀ ਜਾਂਦਾ, ਨਾ ਉਹਦੀ ਗੱਲਬਾਤ ਸਮਝ ਆਉਂਦੀ ਆ ਨਾ ਕੁਛ। ਅੱਜ ਤੱਕ ਹੈ ਜਿਹੜਾ ਵਿਚਾਰਾ ਗਧਾ ਜਿਹੜਾ ਉਹ ਤਰਲੇ ਹੀ ਪਾਈ ਜਾਂਦਾ ਤਾਹਾਂ ਨੂੰ ਮੂੰਹ ਚੱਕ ਚੱਕ ਕੇ ਵੀ ਰੱਬ ਜੀ ਮੈਨੂੰ ਉੱਤੇ ਬੁਲਾ ਲਓ। ਮੁੜ ਕੇ ਰੱਬ ਨੇ ਉਹਨੂੰ ਉੱਤੇ ਨਹੀਂ ਬੁਲਾਇਆ। ਸੋ ਇਹ ਜਿਹੜੀ ਗੱਲ ਆ, ਆਹ ਜਿਹੜੀ ਕਹਾਣੀ ਆ, ਕਈ ਬੰਦਿਆਂ ਦੀ ਜਿਹੜੀ ਹੁਣ ਅਕਲ ਆ ਉਹ ਗਧਿਆਂ ਵਰਗੀ ਆ। ਧਿਆਨ ਨਾਲ ਸੁਣਿਓ ਇਸ ਗੱਲ ਨੂੰ। ਉਹ ਪੜ੍ਹ ਤਾਂ ਬਥੇਰਾ ਲੈਂਦੇ ਨੇ, ਵਿਦਵਾਨ ਕਹਾਂਦੇ ਨੇ ਆਪਣੇ ਆਪ ਨੂੰ, ਪੜ੍ਹੀ ਜਾਂਦੇ ਨੇ। ਕਿਤਾਬਾਂ ਪੜ੍ਹਨ ਨਾਲ ਕੁਛ ਨਹੀਂ ਹੁੰਦਾ, ਹੈਨਾ? ਤਾਂ ਫਾਇਦਾ ਉਹਨਾਂ ਦਾ ਜੇ ਉਹਨਾਂ ਤੇ ਅਮਲ ਕੀਤਾ ਜਾਵੇ, ਜੇ ਉਹ ਕਿਸੇ ਕੰਮ ਆਉਣ। ਹੁਣ ਜਿੰਨਾ ਮਰਜ਼ੀ ਬੰਦਾ ਪੜ੍ਹੀ ਜਾਵੇ, ਪੜ੍ਹੀ ਜਾਵੇ, ਦਿਖਾਈ ਜਾਵੇ ਲੋਕਾਂ ਨੂੰ ਸਰਟੀਫਿਕੇਟ, ਮੈਂ ਆਹ ਪੜ੍ਹਿਆ ਜੀ, ਆਹ ਪੜ੍ਹਿਆ ਜੀ, ਬੋਲਣ ਦੀ ਉਹਨੂੰ ਅਕਲ ਨਹੀਂ ਕਿਸੇ ਨਾਲ, ਕੀ ਫਾਇਦਾ ਉਹਦਾ ਪੜ੍ਹੇ ਦਾ? ਹੈਗਾ ਕੋਈ ਫਾਇਦਾ? ਕੋਈ ਫਾਇਦਾ ਨਹੀਂ। ਚਾਰ ਬੰਦਿਆਂ 'ਚ ਬਹਿ ਕੇ ਉਹਨੂੰ ਗੱਲ ਨਹੀਂ ਕਰਨੀ ਆਉਂਦੀ। ਆਪ ਦੇ ਆਪ ਦੇ ਘਮੰਡ ਨੂੰ ਚੱਕੀ ਫਿਰਦੇ ਆ ਵੀ ਮੈਂ ਤਾਂ ਇੰਨਾ ਵਿਦਵਾਨ ਆ ਜੀ, ਮੈਂ ਇੰਨੀਆਂ ਡਿਗਰੀਆਂ ਕਰ ਲਈਆਂ ਜੀ, ਮੈਂ ਆਹ ਕਰ ਲਿਆ ਜੀ, ਉਹ ਕਰ ਲਿਆ। ਇੰਨਾ ਗਿਆਨ ਚਰਨ ਦਾ ਕੋਈ ਫਾਇਦਾ ਨਹੀਂ, ਇੰਨੀਆਂ ਕਿਤਾਬਾਂ। ਇਹ ਫਿਰ ਜਿਵੇਂ ਗਧੇ ਨੇ ਗਿਆਨ ਦੀ ਕਿਤਾਬ ਚਰੀ ਕਾਨੂੰਨ ਵਾਲੀ, ਪਰ ਉਹਨੂੰ ਫਾਇਦਾ ਤਾਂ ਕੋਈ ਨਾ ਹੋਇਆ, ਉਹ ਤਾਂ ਅੰਦਰ ਖਾ ਗਿਆ, ਹੈਨਾ? ਅਮਲ ਤਾਂ ਨਹੀਂ ਕੀਤਾ ਉਹਨੇ। ਗੱਲ ਅਮਲ ਕਰਨ ਦੀ ਹੁੰਦੀ ਆ। ਹੁਣ ਜੇ ਅਸੀਂ ਜ਼ਿਆਦਾ ਕਿਤਾਬਾਂ ਪੜ੍ਹੀ ਜਾਂਦੇ ਆ, ਉਹ ਤਾਂ ਕਿਤਾਬਾਂ ਚਰਨ ਵਾਲੀ ਗੱਲ ਆ। ਚਾਹੇ ਤੁਸੀਂ ਇੱਕ ਲਾਈਨ ਪੜ੍ਹ ਲਓ, ਜੇ ਤੁਹਾਡੀ ਉਹ ਵੀ ਸਮਝ ਪੈ ਗਈ ਨਾ, ਤਾਂ ਵੀ ਤੁਸੀਂ ਆਪਾਂ ਇਹ ਕਹਿ ਸਕਦੇ ਹਾਂ ਕਿ ਵਧੀਆ ਬੰਦੇ ਹੈਗੇ ਆ, ਤੁਹਾਡਾ ਦਿਮਾਗ ਹੈਗਾ। ਹੁਣ ਜਿੰਨੀਆਂ ਮਰਜ਼ੀ ਡਿਗਰੀਆਂ ਲੈ ਲਓ, ਫਾਇਦਾ ਕੋਈ ਨਹੀਂ ਹੈਗਾ ਜੇ ਤੁਹਾਨੂੰ ਉਹਨਾਂ ਦਾ ਮਤਲਬ ਨਹੀਂ ਪਤਾ, ਤੁਹਾਨੂੰ ਉਹ ਚੀਜ਼ ਵਰਤਣੀ ਨਹੀਂ ਆਉਂਦੀ। ਸੋ ਇਹੀ ਗਧੇ ਦੀ ਹਾਲਤ ਸੀ। ਉਹਨੇ ਸਾਰਾ ਗਿਆਨ ਕਿੱਥੇ ਉਹ ਲੋਕਾਂ ਕੋਲ ਪਹੁੰਚਣਾ ਸੀ, ਕਿਤੇ ਆਪਦੇ ਹੀ ਢਿੱਡ 'ਚ ਪਾ ਲਿਆ, ਸਮਝ ਉਹਨੂੰ ਵੀ ਨਹੀਂ ਆਈ। ਵੈਸੇ ਵੀ ਗਧਾ ਜਿਹੜਾ ਹੁੰਦਾ, ਤੁਹਾਨੂੰ ਪਤਾ, ਯਾਨੀ ਕਿ ਖੋਤਾ, ਉਹ ਗਧਾ ਹੀ ਹੁੰਦਾ। ਗਧਾ ਹੁਣ ਕਿਤਾਬਾਂ ਖਾਣ ਨਾਲ ਵਿਦਵਾਨ ਥੋੜਾ ਨਾ ਬਣਨ ਲੱਗਿਆ, ਗਧਾ ਤਾਂ ਗਧਾ ਹੀ ਰਹਿੰਦਾ।
ਇਹ ਬਿਲਕੁਲ ਸਹੀ ਗੱਲ ਆ। ਤੇ ਉਹ ਗਧੇ ਦਾ ਗਧਾ ਹੀ ਰਿਹਾ। ਜੇ ਚੱਜ ਦਾ ਹੁੰਦਾ ਤਾਂ ਰੱਬ ਨੇ ਆਪਣੇ ਕੋਲ ਰੱਖਿਆ ਸੀ, ਉੱਥੇ ਹੀ ਰਹਿੰਦਾ, ਧਰਤੀ ਤੇ ਕਾਹਨੂੰ ਦਲੱਤੇ ਖਾਣ ਆਇਆ? ਸੋ ਗਧੇ ਦਾ ਤਾਂ ਇੱਥੇ ਹੀ ਪਤਾ ਲੱਗ ਗਿਆ ਕਿ ਉਹਨੂੰ ਅਕਲ ਹੀ ਨਹੀਂ ਹੈਗੀ ਸੀ ਤੇ ਅੱਜ ਤੱਕ ਉਹਨੂੰ ਅਕਲ ਆਈ ਵੀ ਨਹੀਂ। ਹੁਣ ਰੋ ਰੋ ਕੇ ਰੱਬ ਨੂੰ ਕਹੀ ਜਾਂਦਾ ਕਿ ਮੈਨੂੰ ਤਾਂ ਬੁਲਾ ਲੈ, ਤਾਂ ਬੁਲਾ ਲੈ। ਹੁਣ ਥੋੜੀ ਜਾਊਗਾ, ਹੁਣ ਤਾਂ ਇੱਥੇ ਹੀ ਧੱਕੇ ਖਾਊ। ਚਲੋ ਜੀ, ਆਪਾਂ ਕੀ ਲੈਣਾ ਗਧੇ ਤੋਂ। ਸੋ ਦੋਸਤੋ, ਇਹ ਗੱਲ ਵਧੀਆ ਲੱਗੀ ਤੁਹਾਨੂੰ? ਜੇ ਸਟੋਰੀ ਵਧੀਆ ਲੱਗੀ, ਇਹ ਮੈਂ ਕਾਫੀ ਦੇਰ ਪਹਿਲਾਂ ਕਿਤੇ ਲਿਖੀ ਹੋਈ ਪੜ੍ਹੀ ਸੀ। ਇਹ ਰਾਈਟਰ ਦਾ ਨਾਮ I think Taha Hussain ਹੈ ਸ਼ਾਇਦ, ਹਨਾ? ਸ਼ਾਇਦ ਨਹੀਂ, ਵੈਸੇ ਇਹੀ ਹੈ, ਤਾਹਾ ਹੁਸੈਨ। ਮੈਂ ਪੜ੍ਹੀ ਸੀ ਕਿਤੇ ਤੇ ਜਿੰਨੀ ਕੁ ਮੈਨੂੰ ਯਾਦ ਸੀਗੀ, ਬਾਕੀ ਮਿਸ ਵੀ ਹੋ ਗਈ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ। ਬਾਕੀ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਜ਼ਰੂਰ ਇਸ ਤੋਂ ਕੁਝ ਸਿੱਖਣਾ, ਸਿੱਖਿਆ ਲੈਣੀ। ਵਧੀਆ ਲੱਗੀ, ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂ, ਸੋ ਸ਼ੇਅਰ ਕਰ ਲਈ। Thank you so much. ਮੈਂ ਤੁਹਾਡੀ Babbal Kaur. ਜਿਹੜੇ ਮੈਨੂੰ ਫੋਲੋ ਕਰ ਸਕਦੇ ਹੋ, ਫੋਲੋ ਕਰ ਲਿਓ ਜੀ। ਜਿਨ੍ਹਾਂ ਨੇ ਨਹੀਂ ਕਰਨਾ, ਤੁਹਾਡੀ ਮਰਜ਼ੀ ਹੈ, ਕੋਈ ਗੱਲ ਨਹੀਂ। ਵੀਡੀਓ ਸ਼ੇਅਰ ਕਰ ਲਿਓ, ਲਾਈਕ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਓ ਤੇ ਇਹ ਵੀ ਲਿਖਿਓ ਕਿ ਤੁਹਾਡੀ ਨਿਗਾਹ 'ਚ ਵੀ ਕੋਈ ਇਹੋ ਜਿਹਾ ਗਧਾ ਹੈਗਾ ਜਿਹਨੇ ਪੜ੍ਹਿਆ ਤਾਂ ਬਹੁਤ ਹੈ ਪਰ ਉਹਨੂੰ ਗਿਆਨ ਨਹੀਂ ਹੈਗਾ। <laughs> Thank you, bye bye, ਸਤਿ ਸ਼੍ਰੀ ਅਕਾਲ।